ਮਾਝਾ ਵਰਲਡਵਾਈਡ ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਕਰਦਾ ਜਿੱਥੇ ਕਿਤੇ ਹੋਵੋਗੇ, ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਪ੍ਰੋਗਰਾਮ ਦੇ ਰਾਹੀਂ ਅਸੀਂ ਕੁਝ ਖਾਸ ਕਿਤਾਬਾਂ ਆਪ ਜੀ ਨੂੰ ਸੁਝਾਉਂਦੇ ਹਾਂ। ਅੱਜ ਜੋ ਕਿਤਾਬ ਲੈ ਕੇ ਆਇਆ, ਇਹ ਕਿਤਾਬ ਅੰਗਰੇਜ਼ੀ ਦੀ ਪੁਸਤਕ ਜਰਨੀਸ ਥਰੂ ਫਾਲਟ ਲਾਈਨਸ ਦਾ ਪੰਜਾਬੀ ਅਨੁਵਾਦ ਹੈ ਔਰ ਉਹ ਕਿਤਾਬ ਲਿਖੀ ਹੋਈ ਹੈ Amandeep Sandhu ਹੋਰਾਂ ਨੇ ਤੇ ਪੰਜਾਬੀ ਦਾ ਰੂਪ ਦਿੱਤਾ ਹੈ ਯਾਦਵਿੰਦਰ ਸਿੰਘ ਤੇ ਮੰਗਤ ਰਾਮ ਹੋਰਾਂ ਨੇ। ਵੈਸੇ ਕਿਤਾਬ ਦੇ ਨਾਮ ਤੋਂ ਤੁਸੀਂ ਸ਼ਾਇਦ ਇਹ ਅੰਦਾਜ਼ਾ ਲਾ ਚੁੱਕੇ ਹੋਵੋਗੇ ਕਿ ਇਹ ਕਿਤਾਬ ਬਹੁਤ ਹੀ ਮਕਬੂਲ ਕਿਤਾਬ ਹੈ। ਇਹ ਪਹਿਲੀ ਵਾਰੀ 2022 ਵਿੱਚ ਪ੍ਰਕਾਸ਼ਿਤ ਹੋਈ ਸੀ। ਜੋ ਐਡੀਸ਼ਨ ਮੈਂ ਪੜ੍ਹਿਆ, ਇਹ ਸਤੰਬਰ 2023 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਸਿੰਘ ਬ੍ਰਦਰਸ ਅੰਮ੍ਰਿਤਸਰ ਵਾਲਿਆਂ ਨੇ। ਤੇ ਇਸ ਕਿਤਾਬ ਦੇ ਜਿਹੜੇ ਆ ਦੋਵੇਂ ਐਡੀਸ਼ਨ ਨੇ, ਪੇਪਰਬੈਕ ਵੀ ਤੇ ਹਾਰਡ ਬਾਉਂਡ ਵੀ। ਕੁੱਲ ਕਿਤਾਬ ਕਰੀਬ 494 ਪੰਨਿਆਂ ਦੀ ਇਹ ਕਿਤਾਬ ਹੈ, ਇੱਕ ਵੱਡ ਆਕਾਰੀ ਕਿਤਾਬ ਹੈ ਤੇ ਇਹਦੇ ਵਿੱਚ ਤਕਰੀਬਨ 16 ਅਧਿਆਏ ਸ਼ਾਮਲ ਕੀਤੇ ਗਏ ਨੇ। ਤੇ ਉਹਦੇ ਨਾਲ ਦੀ ਨਾਲ ਭੂਮਿਕਾ ਦੇ ਵਿੱਚ ਜਿਹੜੀ ਪਹਿਲੀ ਲਾਈਨ ਹੈ ਜਾਂ ਜਿੱਥੋਂ ਕਿਤਾਬ ਬਿਲਕੁਲ ਆਰੰਭ ਹੁੰਦੀ ਹੈ, ਉਹ ਲਾਈਨ ਹੀ ਐਸੀ ਲਾਈਨ ਹੈ ਕਿ ਸਾਡਾ ਜਿਹੜਾ ਮਨ ਹੈ ਉਹ ਮਜਬੂਰ ਹੋ ਜਾਂਦਾ ਕਿ ਕਿਤਾਬ ਨੂੰ ਮੁਕੰਮਲ ਕਰਨਾ ਹੈ। ਦਰਅਸਲ Punjab ਦੀ ਜਦੋਂ ਗੱਲ ਤੁਰਦੀ ਹੈ ਤਾਂ Punjab ਨੇ ਬਹੁਤ ਜ਼ੁਲਮ ਆਪਣੇ ਪਿੰਡੇ ਉੱਤੇ ਸਹਿਆ। ਗੱਲ ਕੇਵਲ 47 ਦੀ ਨਹੀਂ, 47 ਤੋਂ ਪਹਿਲਾਂ ਵੀ ਹਿੰਦੁਸਤਾਨ ਦੀ ਧਰਤੀ ਉੱਤੇ ਜਿੰਨੇ ਵੀ ਜ਼ਾਲਮ ਜਰਵਾਣੇ ਹਮਲਾਵਰ ਹੋ ਕੇ ਆਉਂਦੇ ਰਹੇ, ਉਹਨਾਂ ਦਾ ਰਸਤਾ ਲਾਂਘਾ ਜੋ ਹੈ ਉਹ Punjab ਰਿਹਾ। ਤੇ Punjab ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਅੱਗੇ ਹੋ ਕੇ, ਮੂਹਰੇ ਹੋ ਕੇ ਲੜਨਾ ਪਿਆ, ਝਗੜਨਾ ਪਿਆ ਤੇ ਜੰਗਜੂ ਬਿਰਤੀ ਦੇ ਇਹ ਲੋਕ ਮਾਲਕ ਹੋਏ। ਐਵੇਂ ਨਹੀਂ ਕਿਹਾ ਜਾਂਦਾ ਕਿ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਉਹ ਇਸੇ ਭੀੜਾਂ ਦੇ ਵਿੱਚੋਂ ਜਾਂ ਅਜਿਹੇ ਸਮਿਆਂ ਦੇ ਵਿੱਚੋਂ ਹੀ ਅਜਿਹੇ ਜਿਹੜੇ ਤੱਤ ਨੇ ਜਾਂ ਤੱਥ ਨੇ ਜਾਂ ਲੋਕ ਅਖਾਣ ਜਿਹੜੇ ਨੇ ਉਹ ਪ੍ਰਚਲਿਤ ਹੋਏ ਆ। ਸ਼ੁਰੂਆਤ ਹੁੰਦੀ ਵੀ ਜੇ ਤੂੰ Punjab ਨੂੰ ਜਾਣਨਾ ਚਾਹੁੰਦਾ ਹੈ ਤਾਂ ਲਾਸ਼ਾਂ ਗਿਣਨ ਨੂੰ ਤਿਆਰ ਹੋ ਜਾ। ਇਹ ਬੜੀ ਵੱਡੀ ਲਾਈਨ ਹੈ ਆਪਣੇ ਆਪ ਦੇ ਵਿੱਚ। ਭਾਵੇਂ ਕਿ ਇਹ ਮੈਂ ਕਿਤਾਬ ਦੀ ਟੈਗਲਾਈਨ ਕਵਾਂ, ਕਿਉਂਕਿ ਟੈਗਲਾਈਨ ਦੀ ਗੱਲ ਕਰਾਂ ਤਾਂ ਉਹ ਸਰਵਰਕ ਉੱਤੇ ਦਿੱਤੀ ਹੋਈ ਹੈ ਕਿ ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ। ਹੁਣ Punjab ਭਾਵੇਂ ਕਿ ਬਹੁਤ ਖੁਸ਼ਹਾਲ ਸੂਬਾ ਹੈ, ਕਿਉਂਕਿ ਇਹ ਸਾਡਾ ਬਿਰਤਾਂਤ ਹੈ ਕਿ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ। ਅਸੀਂ ਆਪਣਾ ਦੁੱਖ ਦਰਦ ਤੇ ਕਿਸੇ ਨੂੰ ਦੱਸਦੇ ਨਹੀਂ ਹਾਂ ਤੇ ਸਾਡਾ ਦੁੱਖ ਦਰਦ ਸਮਝਣ ਵਾਸਤੇ ਕਦੇ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ। ਉਹ ਸਮੇਂ ਦੀਆਂ ਸਰਕਾਰਾਂ ਹੋਣ ਜਾਂ ਸੂਬੇ ਦੀਆਂ ਸਰਕਾਰਾਂ ਹੋਣ ਜਾਂ ਸੈਂਟਰ ਦੀਆਂ ਸਰਕਾਰਾਂ ਹੋਣ, ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਕਦੇ ਵੀ Punjab ਦੇ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਉਸ ਸੰਦਰਭ ਦੇ ਵਿੱਚ Punjab ਕਿੰਨ੍ਹਾਂ ਹਾਲਾਤਾਂ ਨਾਲ ਸਾਹਮਣਾ ਕਰ ਰਿਹਾ ਹੈ, Punjab ਦਾ ਭਵਿੱਖ ਕੀ ਹੈ, ਉਹ ਬਹੁਤ ਚਿੰਤਾਜਨਕ ਹੈ, ਜੋ ਸਾਨੂੰ ਇਸ ਕਿਤਾਬ ਨੂੰ ਪੜ੍ਹਿਆਂ ਪਤਾ ਲੱਗਦਾ ਹੈ। ਕਿਤਾਬ ਦੇ ਵਿੱਚ ਜਿਹੜੇ ਮੁੱਦੇ ਮੁੱਖ ਤੌਰ ਤੇ ਛੋਹੇ ਗਏ, ਜੇ ਮੈਂ ਸੰਖੇਪ ਤੌਰ ਤੇ ਵੀ ਉਹਨਾਂ ਦੀ ਗੱਲ ਕਰਾਂ ਤਾਂ ਜਿਵੇਂ ਕਿ ਦੇਸ਼ ਦੀ ਵੰਡ ਦੀ ਗੱਲ ਹੈ, ਫਿਰ Punjab ਦੀ ਵੰਡ ਦੀ ਗੱਲ ਹੈ, ਫਿਰ 1978, 1984, ਸੰਨ 1966 ਪੰਜਾਬੀ ਸੂਬੇ ਦੇ ਅੰਦੋਲਨ ਦੀ ਗੱਲ ਹੈ, Punjab ਦੇ ਪਾਣੀਆਂ ਦਾ ਮੁੱਦਾ ਹੈ, Punjab ਦੇ ਜ਼ਮੀਨੀ ਮਸਲੇ ਨੇ, ਕਿਸਾਨੀ ਮੁੱਦਿਆਂ ਦੀ ਗੱਲ ਕਰਾਂ, ਖੇਤੀਬਾੜੀ ਦਾ ਮੁੱਦਾ ਆ, ਫਿਰ ਕਿਸਾਨੀ ਆਤਮ ਹੱਤਿਆਵਾਂ ਦੀ ਗੱਲ ਹੈ, ਕਿਸਾਨੀ ਸਿਰ ਜਾਂ Punjab ਸਿਰ ਚੜ੍ਹੇ ਹੋਏ ਬੇਤਹਾਸ਼ਾ ਕਰਜ਼ੇ ਦੀ ਗੱਲ ਹੈ, ਉੱਥੇ ਨਸ਼ਿਆਂ ਦੀ ਸੰਬੰਧ ਵਿੱਚ ਜਿਹੜਾ ਬੜਾ ਕਮਾਲ ਦਾ ਜਿਹੜਾ ਹੈ ਇੱਕ ਇਹਦੇ ਵਿੱਚ ਆਰਟੀਕਲ ਹੈ। ਫਿਰ Punjab ਦੀ ਸਿੱਖਿਆ, Punjab ਦੀਆਂ ਖੇਡਾਂ, Punjab ਦਾ ਵਿਰਸਾ, Punjab ਦੀ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਦਸ਼ਾ, ਜੇ ਮੈਂ ਲਫ਼ਜ਼ ਵਰਤਾਂ ਵੀ ਦੁਰਦਸ਼ਾ ਦਾ ਇਹਦੇ ਵਿੱਚ ਵੇਰਵਾ ਆ। ਪਰ ਇੱਥੇ ਇੱਕ ਖਾਸ ਗੱਲ ਹੈ ਕਿ ਕਿਤਾਬਾਂ ਕੇਵਲ ਸਮੱਸਿਆਵਾਂ ਦੇ ਰੂਬਰੂ ਨਹੀਂ ਕਰਾਉਂਦੀਆਂ, ਕੁਝ ਕਿਤਾਬਾਂ ਐਸੀਆਂ ਵੀ ਹੁੰਦੀਆਂ ਨੇ ਕਿ ਸਾਨੂੰ ਉਸ ਮਸਲੇ ਦੇ ਜਾਂ ਸਮੱਸਿਆਵਾਂ ਦੇ ਹੱਲ ਬਾਰੇ ਵੀ ਚੇਤੰਨ ਕਰਦੀਆਂ ਨੇ। ਇਸ ਕਿਤਾਬ ਦੇ ਵਿੱਚ Punjab ਦਾ ਹਰ ਉਹ ਮੁੱਦਾ ਛੋਹਿਆ ਗਿਆ ਹੈ ਜੋ Punjab ਦੇ ਹਰ ਇੱਕ ਬਸ਼ਰ ਨਾਲ ਨਿੱਜੀ ਤੌਰ ਤੇ, ਸਿੱਧੇ ਤੌਰ ਤੇ ਸੰਬੰਧ ਰੱਖਦਾ ਹੈ। ਸੋ ਸਾਰੀ ਗੱਲ ਜਿਹੜੀ ਹੈ ਉਹ Punjab ਦੇ ਮੁੱਦਿਆਂ ਉੱਤੇ ਕੇਂਦਰਿਤ ਹੈ, Punjab ਦੇ ਮਸਲਿਆਂ ਦੀ ਗੱਲ ਹੈ, Punjab ਦੇ ਖਾਣ ਪਾਨ, ਪਹਿਰਾਣ, Punjab ਦੀ ਖੇਤੀਬਾੜੀ, Punjab ਦੇ ਕਲਚਰ ਦੀ, Punjab ਦੇ ਸੱਭਿਆਚਾਰ ਦੀ ਗੱਲ ਇਸ ਕਿਤਾਬ ਦੇ ਵਿੱਚ ਕੀਤੀ ਗਈ ਹੈ। ਜੇ ਕਹੀਏ ਬਈ ਇਹ ਪੁਸਤਕ ਇੱਕੋ ਸਮੇਂ ਪੱਤਰਕਾਰੀ, ਸੰਸਮਰਨ ਅਤੇ ਨਾਵਲ ਦੀ ਸ਼੍ਰੇਣੀ ਵਿੱਚ ਰੱਖੀ ਜਾ ਸਕਦੀ ਹੈ, ਤਾਂ ਕੋਈ ਇਹਦੇ ਵਿੱਚ ਜਿਹੜਾ ਆ ਉਹ ਦੋ ਰਾਇਆਂ ਨਹੀਂ ਹੋਣਗੀਆਂ। ਇਸ ਕਿਤਾਬ ਦੇ ਬਾਰੇ ਬ੍ਰਹਮ ਜਗਦੀਸ਼ ਹੋਰਾਂ ਨੇ ਅਜੀਤ ਅਖਬਾਰ ਦੇ ਵਿੱਚ ਇੱਕ ਇਹਦਾ ਰਿਵਿਊ ਕਰਦਿਆਂ ਇਹ ਬੜੀ ਕਮਾਲ ਦੀ ਗੱਲ ਲਿਖੀ ਹੈ ਕਿ ਕਿਤਾਬ ਦੇ ਵਿੱਚ ਜਿਹੜਾ ਹੈ ਉਹ ਲੇਖਕ ਜੋ ਹੈ ਉਹ ਪੰਜਾਬੀਅਤ ਦੀ ਤਲਾਸ਼ ਕਰਦਾ ਹੈ। ਉਹਦੇ ਅਨੁਸਾਰ ਨਾਬਰੀ ਅਤੇ ਪ੍ਰਤੀਰੋਧ ਪੰਜਾਬੀਅਤ ਦੇ ਪ੍ਰਮੁੱਖ ਲੱਛਣ ਹੈ। ਭਾਵੇਂ ਕਿ ਜੋ ਲੇਖਕ ਹੈ ਅਮਨਦੀਪ ਸਿੰਘ, ਉਹਨੇ ਜੀਵਨ ਦੇ ਮੁੱਢਲੇ ਵਰ੍ਹੇ ਭਾਰਤ ਦੇ ਪ੍ਰਮੁੱਖ ਸਨਅਤੀ ਸ਼ਹਿਰ ਰੁੜਕੇਲਾ ਵਿੱਚ ਗੁਜ਼ਾਰੇ ਆ ਤੇ ਉਹਨਾਂ ਦਿਨਾਂ ਵਿੱਚ ਉਹਨੇ Punjab ਨੂੰ ਕੁਝ ਟੁਕੜੀਆਂ ਜਾਂ ਪ੍ਰਤੀਕਾਂ ਵਿੱਚ ਵੇਖਿਆ। ਭਾਰਤ ਦੇ ਹੋਰ ਪ੍ਰਦੇਸ਼ਾਂ ਵਿੱਚ Punjab ਬਾਰੇ ਵੱਖ-ਵੱਖ ਧਾਰਨਾਵਾਂ ਬਣੀਆਂ ਹੋਈਆਂ। ਉੱਥੇ ਰਹਿਣ ਵਾਲੇ ਜਦੋਂ Punjab ਦੀ ਗੱਲ ਕਰਦੇ ਆ ਤਾਂ ਉਹਨਾਂ ਦੇ ਮਨ ਵਿੱਚ ਸਿੱਖ ਹੁੰਦੇ ਆ, ਭੰਗੜਾ ਆਉਂਦਾ ਆ, ਖਾੜਕੂਵਾਦ ਆਉਂਦਾ ਆ, ਗੁਰਦੁਆਰਾ ਆਉਂਦਾ ਆ, ਲੰਗਰ ਆਉਂਦਾ ਆ, ਖਾਲਿਸਤਾਨ ਦੀ ਗੱਲ ਤੁਰਦੀ ਹੈ, ਹਰੀ ਕ੍ਰਾਂਤੀ ਦੀ ਗੱਲ ਤੁਰਦੀ ਹੈ, ਢੋਲ ਹੈ, ਪੰਜ ਦਰਿਆ ਨੇ ਜਾਂ ਬਟਰ ਚਿਕਨ, ਇਹ ਉਹਦੇ ਜਿਹੜੇ ਨੇ ਇੱਕ ਕਹਿ ਲਈਏ ਵੀ ਸਿੰਬਲ ਬਣੇ ਹੋਏ ਆ ਜਾਂ ਪਛਾਣ ਬਣੀ ਹੋਈ ਕਿ Punjab ਇੱਦਾਂ ਦਾ ਆ। ਪਰ ਕੀ ਅਸਲ ਵਿੱਚ ਇੱਦਾਂ ਦਾ ਹੈ ਕਿ Punjab ਇਹੋ ਹੀ ਹੈ ਤੇ ਇੰਨਾ ਹੀ ਹੈ? ਲੇਖਕ ਦਾ ਇਹ ਬਿਰਤਾਂਤ ਸੰਨ 1913 ਤੋਂ ਲੈ ਕੇ ਸੰਨ 1918 ਤੱਕ ਚੱਲਦਾ ਹੈ, ਪਰ ਅੰਦਰ ਖਾਤੇ ਇਹ ਸਿੰਧ ਘਾਟੀ ਦੀ ਸੱਭਿਅਤਾ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਚੜ੍ਹਾਈ ਤੱਕ ਦੀ ਯਾਤਰਾ ਕਰਦਾ ਹੈ। ਇਹਦੇ ਵਿੱਚ ਕਾਂਗਰਸ, ਕਮਿਊਨਿਸਟ ਪਾਰਟੀਆਂ, ਅਕਾਲੀ ਪਾਰਟੀ, ਸਰਦਾਰ ਜਰਨੈਲ ਸਿੰਘ ਭਿੰਡਰਾਂਵਾਲੇ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਕੇਜਰੀਵਾਲ ਆਦਿ ਤੋਂ ਬਿਨਾਂ Punjab ਦੇ ਪ੍ਰਮੁੱਖ ਡੇਰਿਆਂ ਰਾਧਾ ਸੁਆਮੀ, ਸੱਚਾ ਸੌਦਾ, ਨਿਰੰਕਾਰੀ, ਸੰਤ ਬੱਲਾਂ ਵਾਲੇ ਆਦਿ ਦੀ ਕਾਰਜਸ਼ੈਲੀ ਬਾਰੇ ਵੀ ਭਰਪੂਰ ਚਰਚਾ ਕੀਤੀ ਗਈ ਹੈ। ਤੇ ਮੈਂ ਇਹ ਸਮਝਦਾ ਵੀ ਇਹ ਪੁਸਤਕ ਹਰ ਸੂਝਵਾਨ ਤੇ ਸੰਵੇਦਨਸ਼ੀਲ ਪਾਠਕ ਵਾਸਤੇ ਪੜ੍ਹਨੀ ਬਹੁਤ ਜ਼ਰੂਰੀ ਹੈ। ਸੋ ਜੇ ਮੈਂ ਗੱਲ ਕਰਾਂ ਕਿ Punjab ਦੇ ਹਰ ਉਹ ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਮੁੱਦੇ ਨੂੰ ਇਸ ਕਿਤਾਬ ਦੇ ਰਾਹੀਂ ਪੇਸ਼ ਕੀਤਾ ਗਿਆ। ਸਮੁੱਚੇ ਤੌਰ ਤੇ ਇਸ ਕਿਤਾਬ ਦਾ ਹਰ ਇੱਕ ਪੰਨਾ ਜਿਹੜਾ ਹੈ ਉਹ ਪੜ੍ਹਨ ਯੋਗ ਹੈ। ਹਰ ਇੱਕ ਪੰਨਾ ਸਾਨੂੰ ਸੱਚ ਦੇ ਇਤਨਾ ਕਰੀਬ ਲੈ ਕੇ ਆਉਂਦਾ ਆ ਕਿ ਇਹ Punjab ਦਾ ਸ਼ੀਸ਼ਾ ਆ, ਯਾਨੀ ਇੱਕ ਸ਼ੀਸ਼ਾ ਹੈ ਜਿਹਦੇ ਵਿੱਚ ਅਸੀਂ ਆਪਣਾ ਜਿਹੜਾ ਆ ਵਜੂਦ ਨਹੀਂ ਵੇਖ ਰਹੇ, ਬਲਕਿ Punjab ਦੀ ਹਕੀਕਤ ਨੂੰ ਅਸੀਂ ਜਿਹੜਾ ਆ ਵੇਖ ਰਹੇ ਹੁੰਦੇ ਹਾਂ। ਕੁੱਲ ਮਿਲਾ ਕੇ ਮੈਂ ਸਮਝਦਾ ਵੀ Punjab ਦੇ ਸੁਨਹਿਰੀ ਭਵਿੱਖ ਦੇ ਵਾਸਤੇ ਹਰ ਪੰਜਾਬੀ ਨੂੰ, ਉਹ ਚਾਹੇ ਕਿਸੇ ਵੀ ਉਮਰ ਵਰਗ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਵਿਦਿਆਰਥੀ ਹੈ, ਨੌਜਵਾਨ ਹੈ ਜਾਂ ਮਿਡ ਏਜ ਵਿੱਚ ਹੈਗਾ ਆ ਜਾਂ ਕੋਈ ਸਿਆਣੀ ਉਮਰ ਦਾ ਵੀ ਹੈਗਾ ਆ, ਉਹ ਇਹ ਸਾਰੀ ਕਿਤਾਬ ਨੂੰ ਪੜ੍ਹ ਕੇ ਇਹ ਨਿਚੋੜ ਕੱਢ ਸਕਦਾ ਵੀ ਵਾਕਈ ਸਾਡੇ ਨਾਲ ਜੋ ਕੁਝ ਹੋਇਆ, ਜੋ ਕੁਝ ਹੋ ਰਿਹਾ ਹੈ ਜਾਂ ਜੋ ਕੁਝ ਕੀਤੇ ਜਾਣ ਦੀਆਂ ਸਾਜ਼ਿਸ਼ਾਂ Punjab ਦੇ ਵਾਸਤੇ ਚੱਲ ਰਹੀਆਂ ਨੇ, ਉਹਨਾਂ ਸਾਰਿਆਂ ਤੋਂ ਬਚਣ ਦੇ ਵਾਸਤੇ ਸਾਨੂੰ ਜੱਦੋ ਜਹਿਦ ਅੱਜ ਤੋਂ ਨਹੀਂ ਬਲਕਿ ਹੁਣ ਤੋਂ ਹੀ ਸ਼ੁਰੂ ਕਰਨੀ ਪਵੇਗੀ। ਤੇ ਇਹ ਸੁਨੇਹਾ ਜਿਹੜਾ ਆ ਸਾਨੂੰ ਆਪਣੇ Punjab ਪੱਧਰ ਤੇ ਨਹੀਂ ਬਲਕਿ ਸੰਸਾਰ ਪੱਧਰ ਤੱਕ ਆਪਣੇ ਮੁੱਦੇ ਲੈ ਕੇ ਜਾਣੇ ਪੈਣਗੇ। ਸੋ ਬਹੁਤ ਹੀ ਗੰਭੀਰ, ਬਹੁਤ ਹੀ ਡਿਟੇਲਡ ਜਿਹੜੀ ਜਾਣਕਾਰੀ ਹੈ ਇਸ ਕਿਤਾਬ ਦੇ ਵਿੱਚ ਸ਼ਾਮਲ ਕੀਤੀ ਗਈ ਹੈ। ਸੋ ਮੈਂ ਸਮਝਾਂਗਾ, ਇਹ ਨਿੱਜੀ ਤੌਰ ਤੇ ਸੁਝਾਅ ਦੇਣਾ ਚਾਹਾਂਗਾ ਵੀ ਜਿਹੜੇ ਵੀ ਮਾਝਾ ਵਰਲਡਵਾਈਡ ਦੇ ਸਾਡੇ ਦਰਸ਼ਕ ਨੇ, ਉਹ ਚੰਗੀਆਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ। ਸੋ ਉਹਨਾਂ ਨੂੰ ਕੁਝ ਐਸੀਆਂ ਕਿਤਾਬਾਂ, ਕਿਤਾਬਾਂ ਕੇਵਲ ਮਨੋਰੰਜਨ ਦਾ ਸਾਧਨ ਸੀਮਤ ਨਾ ਰਹਿਣ, ਬਲਕਿ ਸਾਨੂੰ ਕਿਤਾਬਾਂ ਸਾਡੀ ਅਗਵਾਈ ਵੀ ਕਰਨ, ਤੇ ਉਹ ਕਿਤਾਬਾਂ ਵਿੱਚ ਜਿਹੜੀ ਹੈ ਇਹ ਕਿਤਾਬ ਸ਼ਾਮਲ ਕੀਤੀ ਜਾ ਸਕਦੀ ਹੈ, Punjab ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ। ਬਾਕੀ ਕਿਤਾਬ ਪੜ੍ਹੋਗੇ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਜਿੰਨੀਆਂ ਗੱਲਾਂ ਮੈਂ ਦੱਸੀਆਂ ਉਸ ਤੋਂ ਹਜ਼ਾਰਾਂ ਗੁਣਾ ਜ਼ਿਆਦਾ ਗੱਲਾਂ ਇਸ ਕਿਤਾਬ ਦੇ ਵਿੱਚ ਸ਼ਾਮਿਲ ਨੇ। ਸੋ ਉਮੀਦ ਕਰਦਾ ਕਿਤਾਬ ਬਾਰੇ ਦਿੱਤੀ ਸੰਖੇਪ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।